ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਹੈ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰਦੀ ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ ਫੈਸਲੇ ਹੈਗੇ ਉਹ ਕਰਨੇ ਪੈਂਦੇ। ਬ੍ਰਿਟਿਆਂ ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ। ਡਿਪਾਰਟਮੈਂਟ ਇਲੈਕਸ਼ਨ ਉਹਨਾਂ ਦੇ ਖਿਲਾਫ ਜਿਹੜਾ ਉਹ ਇਨੀਸ਼ੀਏਟ ਸ਼ੁਰੂ ਕਰਤਾ ਗਿਆ ਹੈ ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਹੈ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰ ਗਈ ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ ਫੈਸਲੇ ਹੈਗੇ ਉਹ ਕਰਨੇ ਪੈਂਦੇ ਮੇਰੇ ਧਿਆਨ ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ ਲੋਕਾਂ ਦੀਆਂ ਸ਼ਕਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰੈਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਔਰ ਉਹਨਾਂ ਨੂੰ ਅਸੀਂ ਕੱਲ ਤੁਰੰਤ ਪ੍ਰਭਾਵਨਾ ਸਸਪੈਂਡ ਕਰਤਾ ਹੈਗਾ ਐਂਡ ਡਿਪਾਰਟਮੈਂਟ ਇਲੈਕਸ਼ਨ ਉਹਨਾਂ ਦੇ ਖਿਲਾਫ ਜਿਹੜਾ ਉਹ ਇਨੀਸ਼ੀਏਟ ਸ਼ੁਰੂ ਕਰਤਾ ਗਿਆ ਹੈਗਾ ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ ਇਹ ਟੋਟਲ 5 ਲੋਕ ਨੇ ਉਹਨਾਂ ਚੋਂ ਤਿੰਨ ਤਾਂ ਸਾਡੇ ਠਾਣੇਦਾਰ ਨੇ ਜਿਨ੍ਹਾਂ ਨੇ ਮੌਕੇ ਤੇ ਪ੍ਰੋਪਰ ਕੰਮ ਨਹੀਂ ਕੀਤਾ ਔਰ ਦੋ ਸਾਡੇ ਹੇਠਲੇ ਮਲਾਜਮ ਨੇ ਸਪਾਈ ਹੌਲਦਾਰ ਜਿਹੜੇ ਕਿ ਬੜੇ ਦੇਰ ਤੋਂ ਜਿਹੜੀ ਡਿਊਟੀ ਹੈਗੀ ਆ ਉਸ ਤੋਂ ਐਬਸੈਂਟ ਸੀਗੇ ਉਹਦੇ ਕਰਕੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਜਿਹੜੇ ਤਿੰਨ ਕੇਸ ਸਾਡੇ ਥਾਣੇਦਾਰਾਂ ਦੇ ਖਿਲਾਫ ਆ ਮੈਂ ਤੁਹਾਨੂੰ ਨਾਲ ਸ਼ੇਅਰ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਚੌਂਕੀ ਇੰਚਾਰਜ ਅਲਾਵਲਪੁਰ ਉੱਥੇ ਦੇ ਲੋਕ ਬਾਰ-ਬਾਰ ਚੌਂਕੀ 'ਚੇ ਦਰਖਾਸਤਾਂ ਦੇ ਰਹੇ ਸੀ ਉਹਦੇ ਧਿਆਨ 'ਚੇ ਲਿਆ ਰਹੇ ਸੀ ਸਾਡੇ ਜਿਹੜਾ ਹੈਗਾ ਆ ਇਹਨਾਂ ਕੰਮਾਂ ਦੀ ਜ਼ਰੂਰਤ ਹੈਗੀ ਆ ਬਟ ਉਹਦੇ ਵੱਲੋਂ ਲਾਪਰਵਾਹੀ ਵਰਤੀ ਗਈ ਨਸ਼ੇ ਦੇ ਖਿਲਾਫ ਕੰਪਲੇਂਟ ਕਰ ਰਹੇ ਸੀ ਲੋਕ ਉਹਨੇ ਲਾਪਰਵਾਹੀ ਵਰਤੀ ਇੱਕ ਬੰਦਾ ਜਿਹੜਾ ਫੜਿਆ ਹੋਇਆ ਸੀਗਾ ਨਸ਼ੇ ਦੇ ਕਸੋ ਆਪਰੇਸ਼ਨ ਦੇ ਵਿੱਚ ਉਹ ਬੰਦਾ ਵੀ ਜਿਹੜਾ ਹੈਗਾ ਆ ਉਹ ਉਹ ਉਹਦੇ ਖਿਲਾਫ ਮਿਆਰੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ ਜਿਹਦੇ ਕਰਕੇ ਲੋਕਾਂ ਚ ਰੈਜ਼ੈਂਟਮੈਂਟ ਸੀ ਇਸੇ ਤਰੀਕੇ ਦੇ ਨਾਲ ਉੱਪਰ ਥਾਣੇ ਦੇ ਵਿੱਚ ਕਿ ਐਸੇ ਸੀਗਾ ਜਿਹੜਾ ਕਿ ਪਬਲਿਕਲੀ ਉਹਨੇ ਨਿਊਸੈਂਸ ਕੀਤੀ ਮਿਸਬੀਹੇਵ ਕੀਤਾ ਨਾਕੇ ਦੇ ਡਿਊਟੀ ਦੇ ਦੌਰਾਨ ਔਰ ਉਸ ਤੋਂ ਬਾਅਦ ਦੂਜੀ ਪਾਰਟੀ ਤੇ ਰਾਜੀ ਨਾਮੇ ਲਈ ਪ੍ਰੈਸ਼ਰ ਪਾਇਆ ਜਿਹਦੇ ਨਾਲ ਇੱਕ ਹੋਰ ਜਿਹੜਾ ਫੌਜੀ ਕੇਸ ਫੌਜੀ ਤਰੀਕੇ ਸਾਉ ਦਰਜ ਹੋਇਆ ਇਸੇ ਤਰੀਕੇ ਦੇ ਨਾਲ ਲੋਹਿਆ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਅਵਤਾਰ ਸਿੰਘ ਖੜਾ ਨਾਮ ਦਾ ਥਾਣੇਦਾਰ ਸੀਗਾ ਜਿਹਨੇ 1307 ਦੇ ਅਟੈਂਪਟ ਟੂ ਮਰਡਰ ਦੇ ਕੇਸ 'ਚ ਤਪਤੀਸ਼ ਜਿਹੜੀ ਬੜੀ ਢਿੱਲੀ ਕੀਤੀ ਜੇ ਇਹ ਦੇ ਕਰਕੇ ਮਦਨੀਆਂ ਨੂੰ ਇਨਸਾਫ ਮਿਲਣ 'ਚ ਦੇਰੀ ਹੋਈ ਉਹਨੂੰ ਵੀ ਸਸਪੈਂਡ ਕੀਤਾ ਗਿਆ ਮੈਂ ਤੁਹਾਡੇ ਰਾਹੀਂ ਦੱਸਣਾ ਚਾਹਣਾ ਅਸੀਂ ਲੋਕਾਂ ਲਈ ਜਿਹੜੀ ਪੰਜਾਬ ਪੁਲਿਸ ਹੈ ਜਲੰਧਰ ਰੂਰਲ ਪੁਲਿਸ ਹੈ ਸਾਡੇ ਸੀਐਮ ਸਾਹਿਬ ਦੀ ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈ ਵੀ ਅਸੀਂ ਲੋਕਾਂ 'ਚ ਰਹੀਏ ਲੋਕਾਂ ਦੀਆਂ ਗੱਲ ਸੁਣੀਏ ਔਰ ਉਹਨਾਂ ਦੇ ਉੱਪਰ ਤੁਰੰਤ ਪ੍ਰਭਾਵਨਾ ਕਾਰਵਾਈ ਕਰੀਏ ਜਿਹੜਾ ਵੀ ਪੁਲਿਸ ਅਫਸਰ ਇਦਾਂ ਦੇ ਕੰਮਾਂ ਚ ਲਾਪਰਵਾਹੀ ਵਰਤਦਾ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ ਉਹਨੂੰ ਕਾਊਂਟੇਬਲ ਬਣਾਇਆ ਜਾਊਗਾ ਲੋਕਾਂ ਲਈ ਸਮਾਈ ਥੈਂਕ ਯੂ ਵੈਰੀ ਮਚ